Done.
Nakodar ਜਿਹੜਾ ਹੈਗਾ ਚੋਰਾਂ ਦੇ ਹਵਾਲੇ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਪੋਸ਼ ਇਲਾਕੇ ਦੇ ਵਿੱਚ ਵੀ ਚੋਰਾਂ ਨੇ ਜਿਹੜਾ ਹੈਗਾ ਘਰਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਗਿਆ। ਜਲੋਟਿਆ ਮੁਹੱਲੇ ਦੇ ਵਿੱਚ ਖੜੇ ਆ, ਇੱਕ ਘਰ ਆ ਜਿੱਥੇ ਕਿ ਤਾਲੇ ਤੋੜ ਕੇ ਚੋਰ ਘਰ ਦੇ ਵਿੱਚ ਦਾਖਲ ਹੁੰਦੇ ਨੇ, ਉਸ ਤੋਂ ਬਾਅਦ ਘਰ ਦੇ ਵਿੱਚ ਚੋਰੀ ਨੂੰ ਅੰਜਾਮ ਦਿੰਦੇ ਨੇ, ਜਿਸ ਦੇ ਵਿੱਚ ਇੱਕ ਸਿਲੰਡਰ, ਘਰ ਦੇ ਕੁਝ ਕਾ- ਕਾਗਜ਼ਾਤ ਜਿਹੜੇ ਹੈਗੇ ਨੇ ਉਹ ਵੀ ਜਿਹੜੇ ਹੈਗੇ ਘਰ ਅ, ਘਰ ਦੇ ਪਰਿਵਾਰ ਵੱਲੋਂ ਦੱਸੇ ਜਾ ਰਹੇ ਨੇ, ਕੁਝ ਕਾਗਜ਼ ਜਿਹੜੇ ਜ਼ਰੂਰੀ ਸੀਗੇ ਉਹ ਵੀ ਚੋਰ ਲੈ ਕੇ ਫਰਾਰ ਹੋ ਚੁੱਕੇ ਨੇ। ਐਲ ਸੀ ਡੀ ਵੀ ਜਿਹੜੀ ਹੈਗੀ ਆ ਚੋਰਾਂ ਵੱਲੋਂ ਚੋਰੀ ਕੀਤੀ ਗਈ ਆ। ਹੁਣ ਇਹ ਦੇਖਣਾ ਹੋਵੇਗਾ ਇਹਨਾਂ ਚੋਰਾਂ ਨੂੰ ਪੁਲਿਸ ਕਦੋਂ ਤੱਕ ਕਾਬੂ ਕਰਦੀ ਹੈ, ਕਿਉਂਕਿ ਸੀਸੀਟੀਵੀ ਕੈਮਰਿਆਂ ਦੇ ਵਿੱਚ ਕਈ ਵਾਰ ਚੋਰ ਜਿਹੜੇ ਕਾ- ਸਾਹਮਣੇ ਆ ਜਾਂਦੇ ਨੇ, ਪਰ ਉਹਨਾਂ ਨੂੰ ਵੀ ਚੋਰ ਜ- ਅ, ਜਿਹੜੇ ਅ, ਪੁਲਿਸ ਹੈਗੀ ਆ ਉਹਨਾਂ ਨੂੰ ਫੜਨ ਦੇ ਵਿੱਚ ਕਾ- ਨਾਕਾਮਯਾਬ ਹੁੰਦੀ ਆ। ਪਰ ਹੁਣ ਇਹ ਦੇਖਣਾ ਹੋਵੇਗਾ ਕਿਉਂਕਿ ਇੱਥੇ ਤਾਂ ਸੀਸੀਟੀਵੀ ਕੈਮਰੇ ਵੀ ਨਹੀਂ ਲੱਗੇ, ਪਰ ਹੁਣ ਇਹ ਦੇਖਣਾ ਹੋਵੇਗਾ ਕਿ ਇਹਨਾਂ ਚੋਰਾਂ ਨੂੰ ਪੁਲਿਸ ਕਦੋਂ ਤੱਕ ਕਾਬੂ ਕਰਦੀ ਹੈ, ਕਿਉਂਕਿ ਘਰ ਦੇ ਪਰਿਵਾਰ ਵੱਲੋਂ ਜਿਹੜਾ ਦੱਸਿਆ ਜਾ ਰਿਹਾ ਹੈਗਾ ਕਰੀਬ ਜਿਹੜਾ ਹੈਗਾ ਪੰਜਾਹ ਹਜ਼ਾਰ ਦੇ ਕਰੀਬ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ। ਅ, ਚਾਂਦੀ ਦੇ ਜ- ਜਿਹੜੇ ਸਿੱਕੇ ਮੰਦਰ ਦੇ ਵਿੱਚ ਅ, ਅਲਮਾਰੀ ਪਈ ਸੀਗੀ ਉਹਦੇ ਵਿੱਚੋਂ ਜਿਹੜੇ ਚੋਰ ਲੈ ਕੇ ਫਰਾਰ ਹੋ ਚੁੱਕੇ ਨੇ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।
ਪਹਿਲਾਂ ਤਾਂ ਭਾਬੀ ਇੱਧਰ ਏਦਾਂ ਚੋਰੀ ਹੋ ਗਈ। ਮੈਂ ਉੱਠੀ ਫਟਾਫਟ ਮੰਮੀ ਉਹਨਾਂ ਨੂੰ ਦੱਸਿਆ, ਡੈਡੀ ਤੋਂ ਵੀ ਆਣਾ ਤੇ ਮੈਂ ਫਟਾਫਟ
ਥੋੜਾ ਬਹੁਤਾ ਕੈਸ਼ ਹੋਊਗਾ, ਗਿਣਤੀ ਨਹੀਂ, ਥੋੜਾ ਬਹੁਤਾ ਹੀ ਸੀਗਾ, ਜ਼ਿਆਦਾ ਨਹੀਂ ਸੀਗਾ।
ਜੀ, ਤੇ ਸੋਨਾ ਚਾਂਦੀ ਸਿੱਕੇ?
ਸੋਨਾ ਚਾਂਦੀ ਕੋਈ ਨਹੀਂ ਸੀ।
ਕੋਈ ਸਿੱਕੇ, ਕੋਈ
ਚਾਂਦੀ ਦੇ ਸਿੱਕੇ ਸੀਗੇ ਪੰਜ ਸੱਤ ਦਸ।
ਜੀ ਸੀ। ਤੇ ਅਲਮਾਰੀਆਂ ਕਿੱਧਰ?
ਸਾਰਾ ਸਮਾਨ ਬਖੇਰ ਗਏ ਆ। ਬਾਕੀ ਦੇਖਦੇ ਆ ਕੀ ਹੈਗਾ ਐਕਚੁਅਲੀ।
ਆਏ ਕਿੱਧਰਲੀ ਸਾਈਡ ਤੋਂ? ਆਏ ਕਿੱਧਰ ਨੂੰ ਦੀ ਪਤਾ ਲੱਗਾ?
ਇਹ ਹੁਣ ਜਲੰਧਰ ਸੀਗੇ।
ਬਾਹਰ ਬਾਹਰ ਦੀ ਆਏ ਬਾਹਰ ਕੋਈ ਆਇਆ ਬਸ?
ਮੇਨ ਗੇਟ ਤੋਂ, ਮੇਨ ਗੇਟ ਤੋਂ ਆਏ ਆ, ਮੇਨ ਗੇਟ ਤੋਂ ਚਲੇ ਗਏ।
ਬਾਹਰ ਕੋਈ ਚੌਂਕ 'ਚ ਨਹੀਂ ਹੈ।
ਉਹ ਦੀਪੂ ਉਹਨਾਂ ਨੇ ਕਿਹਾ ਹੋਣਾ।
ਅਜੀ ਪੂਰਾ ਕੀਤਾ।
ਇਹ ਚਾਬੀ ਕਿੱਥੋਂ ਆਈ? ਚਾਬੀ ਵੀ ਸੁੱਟ ਗਈ।
ਪਹਿਲਾਂ ਕੋਸ਼ਿਸ਼ ਕੀਤੀ ਪਹਿਲਾਂ ਖੋਲਣ ਦੀ ਕੋਸ਼ਿਸ਼ ਕੀਤੀ ਨਹੀਂ, ਨਹੀਂ ਖੋਲ੍ਹਿਆ ਫਿਰ ਤੋੜਤਾ।
ਕੋਸ਼ਿਸ਼ ਕੀਤੀ ਹੋਣੀ।
ਤੇ ਦੋ ਇੱਥੇ ਰੱਖੇ ਸੀ, ਇੱਕ ਰਸੋਈ ਸੀ, ਰਸੋਈ ਵਾਲਾ ਵੀ ਨਾਲ ਰੱਖਿਆ। ਇੱਕ ਸਕੂਟਰੀ ਤੇ ਆਇਆ ਹੁਣ।
ਸਕੂਟਰੀ ਤੇ ਹੀ ਹੋਣੇ।
ਤੇ ਇੱਥੇ ਲੱਗ ਲੱਗ ਕੈਮਰੇ ਹੈ ਨਹੀਂ?
ਨਾ, ਕਿਸੇ ਦੇ ਨਹੀਂ ਕੈਮਰਾ, ਕਿਸੇ ਦੇ ਉਹ।
ਖੜ ਜਾਓ ਤੁਸੀਂ ਨਾਲ ਹੀ, ਨਾਲ ਖੜ ਜਾਓ ਨਾਲ, ਕੋਈ ਨਹੀਂ।
ਕੋਈ ਤਾਂ ਉਹਨੂੰ ਛੱਡਿਆ। ਇਹ ਉਹ ਕਿਉਂ ਹੁਣੇ ਸਕੂਟਰੀ ਤੇ ਇੱਕ ਲੈ ਗਿਆ ਹਨਾ।
ਸੋਨਾ ਸੋਨਾ ਕਿਹਾ ਜਾਣੀ ਸੀਗਾ।
ਮਿਲਦਾ ਕੱਖ ਵੀ
ਦੋ ਲੱਖ ਰੁਪਏ।
ਵੀ ਸੀ, ਉਹਦੇ ਚ ਦਸ ਸਿੱਕੇ ਸੀ ਚਾਂਦੀ ਦੇ ਤੇ ਬਾਕੀ ਥੋੜੀ ਜਿਹੀ ਪਾਨ ਸੀਗੀ, ਰੁਪਈਏ ਜਿਹੜੇ ਖਜ਼ਾਨੇ ਇਕੱਠੇ ਕਰੀਦੇ ਨਾ ਅਸੀਂ, ਉਹ ਸੀਗੇ ਬਸ, ਹੋਰ ਕੁਝ ਨਹੀਂ ਸੀਗਾ। ਬਾਕੀ ਅਸੀਂ ਨਾਲ ਲੈ ਗਏ ਸੀ ਸਾਰਾ ਕੁਝ। ਹਾਂ।
ਕੀ ਹੋਇਆ, ਕੀ ਨੁਕਸਾਨ ਅੰਦਰ ਹੈਗਾ ਕਿ ਨਹੀਂ ਹੈਗਾ, ਕੀ ਆ? ਐਲਸੀਡੀ ਹੈ ਕੋਆ ਇੱਥੇ ਸੀਗੀ, ਉਹ ਹੈ ਨਹੀਂ ਹੁਣ ਇਹਨਾਂ ਦਾ ਇਹੀ ਪਤਾ ਹੈ।
ਤਿੰਨਾਂ ਗਲੀਆਂ 'ਚ ਹੀ ਹੈ ਨਹੀਂ, ਇਹ ਪਤਾ ਹੀ ਹੈ, ਭੇਤੀ ਆ ਬੰਦਾ। ਭੇਤੀ ਤੋਂ ਬਿਨਾਂ ਜਿਹਨੂੰ ਪਤਾ ਹੈ ਕਿ ਦਸ ਪੰਦਰਾਂ ਦਿਨ ਹੋ ਗਏ।
ਹਾਂਜੀ ਆਂਟੀ, ਕੀ ਨਾਮ ਜੀ?
ਰਾਧਾ ਮੰਗਿਆ।
ਕੀ ਗੱਲਬਾਤ ਹੋਈ ਆ?
ਗੱਲਬਾਤ, ਅਸੀਂ ਗਏ ਹੋਏ ਸੀ ਜਲੰਧਰ ਇਹਨਾਂ ਦੀ ਦਵਾਈ ਲੈਣ ਵਾਸਤੇ, ਦਸ ਬਾਰਾਂ ਦਿਨ ਹੋ ਗਏ ਸੀ ਸਾਨੂੰ ਗਿਆ ਨੂੰ, ਤੇ ਫਿਰ ਅੱਜ ਅਸੀਂ ਆ ਜਾਣਾ ਸੀ ਵਾਪਸ ਸਵੇਰੇ। ਰਾਤ ਨੂੰ ਅਸੀਂ ਦਵਾਈ ਲੈਂਦੀ, ਸਵੇਰੇ ਵਾਪਸ ਆਉਣਾ ਸੀ, ਤੇ ਸਾਨੂੰ ਸੱਤ ਵਜੇ ਫੋਨ ਆ ਗਿਆ ਵੀ ਤੁਹਾਡੀ ਚੋਰੀ ਹੋ ਗਈ।
ਕੀ ਕੀ ਲੈ ਗਏ?
ਇਹ ਲਗੇ ਇੱਕ ਸਿਲੰਡਰ, ਇੱਕ ਐਲਈਡੀ ਤੇ ਬਾਕੀ ਥੋੜੇ ਚਾਂਦੀ ਚਾਂਦੀ ਦਾ ਸਮਾਨ।
ਕਿੰਨਾ ਕੁ ਨੁਕਸਾਨ, ਕਿੰਨਾ ਕੁ ਟੋਟਲ, ਕਿੰਨੇ ਕੁ ਦੀ ਅਮਾਉਂਟ ਹੋਊਗੀ?
ਮੈਂ ਤਾਂ ਹੁੰਦਾ ਤਾਂ ਤਿੰਨ ਸੌ ਦਾ ਇੱਕ ਸਿੱਕਾ ਹੁੰਦਾ, ਜਿਸ ਤਰ੍ਹਾਂ ਦੋ ਤਿੰਨ ਹਜ਼ਾਰ ਦੇ।
ਟੋਟਲ ਕਿੰਨਾ ਕੁ ਨੁਕਸਾਨ ਹੋਇਆ ਹੋਊ?
ਆਈਡੀਆ ਇੰਨਾ ਕਿ ਪੰਜਾਹ ਹਜ਼ਾਰ ਦਾ।
ਪੰਜਾਹ ਹਜ਼ਾਰ ਦਾ।
ਹਾਂਜੀ।
ਤੇ ਇਹ ਜਿਹੜੇ ਚੋਰ ਆਏ ਹੈਗੇ ਆ, ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆਪਣੇ?
ਹਾਂ। ਨਹੀਂ।
ਅੱਛਾ ਜੀ, ਪੁਲਿਸ ਨੂੰ ਕੰਪਲੇਂਟ ਕਰਤੀ?
ਅਸੀਂ ਉੱਥੇ ਗਏ ਸੀ, ਇਹਨਾਂ ਨੇ ਪਿੱਛੋਂ ਕੀਤੀ, ਆਈ ਸੀ ਪੁਲਿਸ।
ਅੱਛਾ ਜੀ, ਹੁਣ ਤੁਸੀਂ ਕੀ ਮੰਗ ਕਰਦੇ?
ਹਾਂਜੀ। ਅਸੀਂ ਮੰਗ ਕਰਦੇ ਵੀ ਹੋਣੀ ਚਾਹੀਦੀ ਕਾਰਵਾਈ, ਕਾਰਵਾਈ ਹੋਣੀ ਚਾਹੀਦੀ ਵੀ ਪਤਾ ਲੱਗਣਾ ਚਾਹੀਦਾ ਵੀ ਕੌਣ ਸੀਗਾ।
ਕਿਹੜਾ ਮਹੱਲਾ ਆਪਣਾ?
ਜਲੋਟਿਆ ਮਹੱਲਾ।
ਜਲੋਟਿਆ ਮਹੱਲਾ।
ਹਾਂਜੀ।
ਠੀਕ। ਹਾਂਜੀ ਸਰ, ਕੀ ਨਾਮ ਜੀ?
ਕ੍ਰਿਸ਼ਨ ਕੁਮਾਰ ਮੋਂਗਿਆ ਜੀ।
ਮੁੰਗਿਆ ਸਾਹਿਬ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੈ ਜੀ, ਮੈਂ ਅੱਜ ਬਿਮਾਰ ਆ, ਜਲੰਧਰ ਦਵਾਈ ਲੈਣ ਗਏ ਸੀਗੇ ਤੇ ਇੱਥੇ ਕੋਈ ਨਹੀਂ ਸੀਗਾ ਘਰ, ਲੜਕੀ ਉਹ ਚਲੇ ਗਈ, ਅੱਠ ਦਸ ਦਿਨ ਹੋ ਗਏ ਸੀਗੇ, ਤੇ ਮਗਰੋਂ ਚੋਰਾਂ ਨੇ ਮਗਰੋਂ ਤਾਲਾ ਬੂਲ ਲਗਾ, ਰਾਤ ਨੂੰ ਦੋ ਵਜੇ ਚੋਰੀ ਹੋ ਗਈ ਹੈ। ਸਵੇਰੇ ਇੱਥੋਂ ਫੋਨ ਗਿਆ ਤੇ ਹੁਣ ਅਸੀਂ ਆਏ ਹਾਂ ਤੇ ਪਤਾ ਲੱਗਾ ਵੀ ਚੋਰੀ ਹੋ ਗਈ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਇੱਕ ਐਲਸੀਡੀ ਹੈ ਨਹੀਂ ਵੇਖਣ ਦੇ ਮੁਤਾਬਕ, ਇੱਕ ਦੂਜਾ ਸਿਲੰਡਰ ਹੈ ਨਹੀਂ ਗਾ, ਤੇ ਮੋਟੀਆਂ ਚੀਜ਼ਾਂ ਤਾਂ ਇਹੀ ਆ। ਬਾਕੀ ਉਹ ਬੈਂਕ ਦੀਆਂ ਕੋਈ ਐਫਡੀਆਂ ਸੀਗੀਆਂ, ਉਹ ਕੋਈ ਜ਼ਰੂਰੀ ਕਾਗਜ਼ਾਤ ਸੀਗੇ, ਉਹ ਇੱਧਰ ਉੱਧਰ ਹੋਏ ਆ, ਉਹ ਦੇਖਦੇ ਨੇ ਚੈੱਕ ਕਰਕੇ ਪਤਾ।
ਸੋਨਾ ਚਾਂਦੀ ਕੋਈ?
ਸੋਨਾ ਚਾਂਦੀ ਕੋਈ ਨਹੀਂ ਸੀ, ਚਾਂਦੀ ਦੇ ਸਿੱਕੇ ਸੀਗੇ ਪੰਜ ਸੱਤ ਦਸ।
ਤੇ ਨਗਦੀ ਕੋਈ?
ਨਗਦੀ ਪੰਜ ਸੱਤ ਹਜ਼ਾਰ ਰੁਪਇਆ ਹੋਊਗਾ, ਜ਼ਿਆਦਾ ਨਹੀਂ ਸੀ।
ਇਹਦੀ ਕੰਪਲੇਂਟ ਕਰਤੀ ਪੁਲਿਸ ਨੂੰ?
ਪੁਲਿਸ ਨੂੰ ਹਲੇ ਐਫ I R ਕਰਾਉਣੀ ਆ, ਪਰ ਗੇੜਾ ਕੱਢ ਗਿਆ ਉਹ।
ਸੀਸੀਟੀਵੀ ਕੈਮਰੇ ਵਗੈਰਾ ਲੱਗੇ ਕੋਈ?
ਸੀਸੀਟੀਵੀ ਕੈਮਰਾ ਕੋਈ ਨਹੀਂ।
ਹੁਣ ਤੁਸੀਂ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਮੰਗ ਕਰਦੇ ਆ ਵੀ ਚੋਰਾਂ ਨੂੰ ਫੜਿਆ ਜਾਵੇ, ਸਾਡਾ ਸਮਾਨ ਵਾਪਸ ਕਰਾਇਆ ਜਾਵੇ।
ਕਿਹੜਾ ਮਹੱਲਾ ਆਪਣਾ?
ਜਲੋਟਿਆਂ ਵਾਲਾ ਜੀ।
ਇਹਦੇ ਆ ਚੋਰੀ ਦੇ ਘਟਨਾ ਨੂੰ?
ਬਹੁਤ ਮਾੜੀ ਘਟਨਾ ਹੈ, ਕਿਉਂਕਿ ਸ਼ਹਿਰਾਂ ਦੇ ਵਿੱਚ ਲਗਾਤਾਰ ਇਸ ਜਲੋਟਿਆਂ ਮਹੱਲੇ ਦੇ ਵਿੱਚ ਤਾਂ ਆਵਾਜਾਈ ਰਹਿੰਦੀ ਆ, ਪਰ ਫਿਰ ਵੀ ਜਿਹੜਾ ਇਹ ਨੁਕਸਾਨ ਹੋਇਆ ਹੈ, ਇਹ ਚੋਰੀ ਹੋਈ ਹੈ, ਇਹ ਬਹੁਤ ਮਾੜੀ ਹੈ ਗੱਲ ਹੈ, ਇਹ ਨਿੰਦਣਯੋਗ ਹੈ ਜੀ। ਔਰ ਮੈਂ- ਮੇਰਾ ਖਿਆਲ ਆ ਵੀ ਇਦਾਂ ਦੀਆਂ ਵਾਰਦਾਤਾਂ ਅ, ਨਕੋਦਰ ਦੇ ਅੰਦਰ ਹੁੰਦੀਆਂ ਰਹਿੰਦੀਆਂ ਹੈਗੀਆਂ, ਪਰ ਪ੍ਰਸ਼ਾਸਨ ਨੂੰ ਇਹਦੇ ਬਾਰੇ ਜ਼ਰੂਰ ਗੌਰ ਕਰਨੀ ਚਾਹੀਦੀ ਆ ਔਰ ਇਹਦੇ ਨਾਲ ਜਿੱਥੇ ਪ੍ਰਸ਼- ਨਕੋਦਰ ਦਾ ਨਾਮ ਬਦਨਾਮ ਹੁੰਦਾ, ਉੱਥੇ ਪ੍ਰਸ਼ਾਸਨ ਦਾ ਨਾਮ ਵੀ ਬਦਨਾਮ ਹੁੰਦਾ।
ਗਿੱਲ ਸਾਹਿਬ, ਬਾਹਰ ਤਾਂ ਚੋਰ
ਗੱਲ ਇਹ ਨਿੰਦਣਯੋਗ ਗੱਲ ਹੈਗੀ ਆ ਵੀ ਇਹੋ ਜਿਹੇ ਘੁੱਟਵੇਂ ਮੁਹੱਲੇ ਜਿਹੜੇ ਹੈਗੇ ਆ, ਚਲੋ ਕਲੋਨੀਆਂ ਦੇ ਵਿੱਚ ਤਾਂ ਅਹ, ਮਤਲਬ ਕਿ ਆਵਾਜਾਈ ਜਿਹੜੀ ਹੁੰਦੀ ਹੈ ਘੱਟ ਹੁੰਦੀ ਹੈ, ਇੱਥੇ ਤਾਂ ਲਗਭਗ ਆਵਾ- ਆਵਾਜਾਈ ਜ਼ਿਆਦਾ ਹੈਗੀ ਆ ਔਰ ਜਿਹੜੇ ਅਹ, ਚੋਰਾਂ ਦੇ ਜਿਹੜੇ ਹੌਸਲੇ ਆ ਬੁਲੰਦ ਹੋਏ ਹੋਏ ਆ ਔਰ ਇਹਨਾਂ ਦੇ ਨੱਥ ਪਾਉਣੀ ਚਾਹੀਦੀ ਹੈਗੀ ਆ।
ਕੀ ਪ੍ਰਸ਼ਾਸਨ
ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਵੀ ਇਮੀਡੀਏਟਲੀ ਜਿਹੜਾ ਹੈਗਾ ਆ, ਇਹ ਜਿਹੜਾ ਅਹ, ਚੋਰ ਜਿਹੜੇ ਲੱਭੇ ਜਾਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਮਹੱਲਿਆਂ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਆ, ਇਹ ਖਤਮ ਹੋਣਾ ਚਾਹੀਦਾ ਹੈ।